ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹੱਲਾ ਚੌਥਾ। ਸਤਿਗੁਰ ਕੇ ਜੀ ਕੀ ਸਾਰ ਨ ਜਾਪੈ, ਕਿ ਪੂਰੇ ਸਪੂਰੈ ਸਤਿਗੁਰ ਭਾਵੈ। ਗੁਰ ਸਿੱਖਾਂ ਅੰਦਰ ਸਤਿਗੁਰੂ ਵਰਤੈ, ਜੋ ਸਿੱਖਾਂ ਨੂੰ ਲੋਚੈ ਸੋ ਗੁਰ ਖੁਸ਼ੀ ਆਵੈ। ਸਤਿਗੁਰ ਆਖੈ ਸੋ ਕਾਰ ਕਮਾਵਣ, ਸੋ ਜਪ ਕਮਾਵੈ। ਗੁਰ ਸਿੱਖਾਂ ਕੀ ਘਾਲ ਸੱਚਾ ਥਾਇ ਪਾਵੈ। ਵਿਨ ਸਤਿਗੁਰ ਕੇ ਹੁਕਮੈ ਜਿਸ ਗੁਰ ਸਿੱਖਾਂ ਪਾਸੋ ਕੰਮ ਕਰਾਇਆ, ਲੋੜੇ ਤਿਸ ਗੁਰ ਸਿੱਖ ਫੇਰ ਨੇੜ ਨ ਆਵੈ। ਗੁਰ ਸਤਿਗੁਰ ਅੱਗੇ ਕੋ ਜੀਉ ਲਾਏ ਘਾਲੈ, ਤਿਸ ਅੱਗੇ ਗੁਰ ਸਿੱਖ ਕਾਰ ਕਮਾਵੈ। ਜੇ ਠੱਗੀ ਆਵੈ ਠੱਗੀ ਉਠ ਜਾਏ, ਤਿਸ ਨੇੜੇ ਗੁਰ ਸਿੱਖ ਮੂਲ ਨ ਆਵੈ। ਬ੍ਰਹਮ ਵਿਚਾਰ ਨਾਨਕ ਆਖ ਸੁਣਾਵੈ। ਜੇ ਵਿਨ ਸਤਿਗੁਰ ਕੇ ਮਨ ਮੰਨੇ ਕੰਮ ਕਰਾਏ, ਸੋ ਜੰਤ ਮਹਾ ਦੁਖ ਪਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਠਾਕੁਰ ਊਚ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ ਜੇਹਾ ਤੂੰ ਕਰਾਏ ਹੈ, ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਜੋ LadiwarVichar ਚੱਲ ਰਹੀ ਹੈ, ਧੰਨ ਧੰਨ ਗੁਰੂ ਰਾਮਦਾਸ ਜੀ ਦੇ ਮੁਬਾਰਕ ਰਚਨਾ ਤੋਂ ਉਚਾਰਨ ਕੀਤਾ ਹੋਇਆ ਇਹ ਗੌੜੀ ਕੀ ਵਾਰ ਦਾ ਲੜੀਵਾਰ ਦਾ 33 ਨੰਬਰ ਸ਼ਬਦ ਜੋ ਕਿ 317 ਅੰਗ ਤੇ ਸੁਸ਼ੋਭਿਤ ਹੈ। ਕੱਲ ਆਪਾਂ ਸ਼ਲੋਕ ਸ਼ਰਵਣ ਕੀਤਾ ਸੀ ਵੀ ਸਤਿਗੁਰੂ ਕਿਸ ਤਰ੍ਹਾਂ ਗੁਰਮੁਖ ਦੀ ਵਡਿਆਈ ਦੱਸ ਰਹੇ ਨੇ। ਅੱਜ ਉਸੇ ਵਡਿਆਈ ਨੂੰ ਹੋਰ ਗੁੱਝਾ ਖੋਲ ਕੇ ਦੱਸਣਾ ਕਰਦੇ ਨੇ। ਸੰਤ ਮਿਲੈ ਕਿਛ ਸੁਣੀਐ ਕਹੀਐ, ਅਸੰਤ ਮਿਲੈ ਮਸਤ ਕਰ ਰਹੀਐ। ਸਿਰਫ ਇੰਨੀ ਪੰਕਤੀ ਦੀ ਬਾਬਾ ਕਬੀਰ ਸਾਹਿਬ ਦੀ ਵਿਆਖਿਆ ਗੁਰੂ ਰਾਮਦਾਸ ਜੀ ਬੜੇ ਪਿਆਰੇ ਲਫ਼ਜ਼ਾਂ 'ਚ ਬਖਸ਼ਿਸ਼ ਕਰ ਰਹੇ ਨੇ। ਆਓ ਵਿਚਾਰ ਨਾਲ ਜੁੜੀਏ। ਮਹੱਲਾ ਚੌਥਾ। ਸਤਿਗੁਰ ਕੀ ਜੀ ਕੀ ਸਾਰ ਨ ਜਾਪੈ, ਕਿ ਪੂਰੈ ਸਤਿਗੁਰ ਭਾਵੈ। ਸਤਿਗੁਰ ਕੇ ਜੀ ਕੀ ਸਾਰ ਨ ਜਾਪੈ। ਇੱਥੇ ਜੀ ਬਹੁਤਿਆਂ ਜੀਵਾਂ ਲਈ ਨਹੀਂ ਹੈ। ਸਤਿਗੁਰ ਕੇ ਜੀ, ਸਤਿਗੁਰੂ ਦੇ ਮਨ ਦੀ, ਅਕਾਲ ਪੁਰਖ ਦੇ ਮਨ ਦੀ ਕੋਈ ਵਿਅਥਾ ਨਹੀਂ ਜਾਣਦਾ। ਸਤਿਗੁਰੂ ਨੂੰ ਕੀ ਚੰਗਾ ਲੱਗਦਾ ਹੈ? ਕਿਉਂਕਿ ਆਪਾਂ ਕਈ ਵਾਰੀ ਕਹਿ ਦਿੰਦੇ ਆ ਨਾ ਵੀ ਬੰਦਾ ਰਾਤੋਂ ਰਾਤ ਅਮੀਰ ਹੋ ਗਿਆ, ਪਤਾ ਨਹੀਂ ਕੀ ਬਣ ਗਿਆ ਭਾਣਾ। ਤੇ ਸਤਿਗੁਰੂ ਕਹਿੰਦੇ ਜਿਹਨੂੰ ਜਿੰਨਾ ਦੇਣਾ, ਜਿਵੇਂ ਦੇਣਾ, ਜਿੱਥੇ ਦੇਣਾ, ਉਹ ਨਿਰੰਕਾਰ ਨੇ ਬਖਸ਼ਿਸ਼ ਕਰ ਹੀ ਦੇਣਾ। ਇਹ ਦਾਸ ਦਾ ਖੁਦ ਦਾ ਪ੍ਰੈਕਟੀਕਲ ਐਕਸਪੀਰੀਅੰਸ ਹੈ। ਸਤਿਗੁਰੂ ਜੇ ਝੋਲੀ ਭਰਨ ਤੇ ਆਵੇ, ਦੁਨੀਆ ਦੀ ਤਾਕਤ ਨਹੀਂ ਹੈ ਰੋਕਣ ਵਾਲੀ। ਜਿਸ ਕਾ ਸਾਹਿਬ ਡਾਢਾ ਹੋਏ ਤਿਸ ਨੂੰ ਮਾਰ ਨਾ ਸਕੈ ਕੋਈ। ਜੇ ਸਤਿਗੁਰੂ ਖੋਹਣ ਤੇ ਆਵੇ ਤੇ ਦੁਨੀਆ ਦੀ ਕੋਈ ਤਾਕਤ ਨਹੀਂ ਹੈ ਬਚਾਉਣ ਵਾਲਾ। ਸਤਿਗੁਰੂ ਇੱਥੇ ਤੱਕ ਕਹਿੰਦੇ ਨੇ ਸਤਿਗੁਰ ਕੀ ਜੀ ਕੀ ਸਾਰ ਨਾ ਜਾਪੈ। ਜੇ ਕੋਈ ਕਹਿੰਦਾ ਨਾ ਮੈਂ ਆਉਣ ਵਾਲੇ ਟਾਈਮ ਦਾ ਦੱਸ ਦਵਾਂਗਾ, ਸਤਿਗੁਰੂ ਕਹਿੰਦੇ ਝੂਠ ਬੋਲ ਰਿਹਾ ਹੈ।
ਮਾਇਆ ਕਾਰਨ ਵਿੱਦਿਆ ਵਿੱਚ ਉਹ ਐਸਾ ਹੈ। ਕਹਿੰਦੇ ਸਤਿਗੁਰ ਕੇ ਜੀ ਕੀ ਸਾਰ ਨਾ ਜਾਪੈ, ਉਹਦੇ ਮਨ ਦੀ, ਨਿਰੰਕਾਰ ਦੇ ਮਨ ਦੀ ਕੋਈ ਨਹੀਂ ਜਾਣਦਾ। ਕਿ ਪੂਰੇ ਸਤਿਗੁਰ ਭਾਵੈ। ਇੱਕ ਬੇਨਤੀ ਹੈ ਕਿ ਕੀ ਨਹੀਂ ਕਹਿਣਾ ਇੱਥੇ, ਕਿ ਕੱਕੇ ਨੂੰ ਸਿਆਈਏ, ਕਿ ਪੂਰੇ ਸਤਿਗੁਰ ਭਾਵੈ। ਕਹਿੰਦੇ ਜਾਂ ਤਾਂ ਸਤਿਗੁਰ ਦੇ ਮਨ ਦੀ ਵਿਅਥਾ ਕੋਈ ਅਕਾਲ ਪੁਰਖ ਦੀ ਜਾਣ ਨਹੀਂ ਸਕਦਾ, ਤੇ ਜਾਂ ਨਿਰੰਕਾਰ ਨੂੰ ਖੁਦ ਪਤਾ ਹੈ। ਕਰਤੇ ਕੀ ਮਿਤ ਕਰਤਾ ਜਾਣੈ, ਕਹਿ ਜਾਣੈ ਗੁਰਸੂਰਾ। ਕਹਿੰਦੇ ਜਾਂ ਤਾਂ ਨਿਰੰਕਾਰ ਖੁਦ ਜਾਣਦਾ ਜਾਂ ਉਹਦਾ ਸੱਚਾ ਭਗਤ ਜਾਣਦਾ ਹੈ, ਹੋਰ ਕੋਈ ਨਹੀਂ ਜਾਣ ਸਕਦਾ ਤੀਜਾ ਬੰਦਾ। ਗੁਰ ਸਿੱਖਾ ਅੰਦਰ ਸਤਿਗੁਰੂ ਵਰਤੈ, ਜੋ ਸਿੱਖਾਂ ਨੂੰ ਲੋਚੈ ਸੋ ਗੁਰ ਖੁਸ਼ੀ ਆਵੈ। ਗੁਰ ਸਿੱਖਾਂ ਅੰਦਰ ਸਤਿਗੁਰੂ ਵਰਤੈ। ਕਹਿੰਦੇ ਜਿਹੜਾ ਗੁਰਸਿੱਖ, ਗੁਰਸਿੱਖ ਜਿਹੜਾ ਕੱਲ ਵੀ ਆਪਾਂ ਸ਼ਰਵਣ ਕੀਤਾ ਸੀ ਸਤਿਗੁਰੂ ਪਾਸੋਂ, ਗੁਰਮੁਖ ਗਿਆਨ ਵਿਵੇਕ ਬੁੱਧ ਹੋਏ, ਹਰ ਗੁਣ ਗਾਵੇ ਹਿਰਦੈ ਹਰ ਪਰੋਏ। ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ, ਉਹ ਜਿਹੜੀ ਅਵਸਥਾ ਬਣ ਜਾਂਦੀ ਹੈ। ਸਤਿਗੁਰੂ ਕਹਿੰਦੇ ਨੇ ਗੁਰਸਿੱਖਾਂ ਅੰਦਰ ਸਤਿਗੁਰੂ ਵਰਸੈ। ਐਸਾ ਜਿਹੜਾ ਗੁਰਸਿੱਖ ਭਾਵ ਗੁਰੂ ਨੂੰ ਸਨਮੁਖ ਲੈ ਕੇ ਚੱਲਣ ਵਾਲਾ ਹੈ, ਉਹਦੇ ਅੰਦਰ ਸਤਿਗੁਰੂ ਨਿਰੰਕਾਰ ਆਪ ਵਰਤਦਾ ਹੈ। ਜੋ ਸਿੱਖਾਂ ਨੂੰ ਲੋਚੈ, ਜਿਹੜਾ ਉਹਦੇ ਭਗਤਾਂ ਨੂੰ ਚੰਗਾ ਲੱਗਦਾ ਹੈ, ਸੋ ਗੁਰ ਖੁਸ਼ੀ ਆਵੇ, ਉਹਦੇ ਵਿੱਚ ਹੀ ਸਤਿਗੁਰੂ ਦੀ ਖੁਸ਼ੀ ਹੁੰਦੀ ਹੈ। ਸਤਿਗੁਰ ਆਖੈ ਸੋ ਕਾਰ ਕਮਾਵਣ, ਜੋ ਸਤਿਗੁਰੂ ਆਖਦਾ ਹੈ ਗੁਰਸਿੱਖ ਉਹੀ ਕਾਰ ਕਰਦਾ ਹੈ। ਨਿਰੰਕਾਰ ਦਾ ਭਗਤ ਉਹੀ ਉਹ ਕਾਰ ਕਰਦਾ ਜਿਹੜਾ ਸਤਿਗੁਰੂ ਦੇ ਹੁਕਮ ਵਿੱਚ ਹੈ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਨ ਹਉਮੈ ਵਿੱਚੋਂ ਜਾਏ। ਜਿਹੜਾ ਇਸ ਰਸਤੇ ਤੇ ਇਸ ਉਪਦੇਸ਼ ਨੂੰ ਜ਼ਿੰਦਗੀ ਦਾ ਅਸੂਲ ਬਣਾ ਲੈਂਦਾ ਹੈ, ਸੋ ਜਪ ਕਮਾਵੈ, ਉਹ ਜਪ ਕੇ ਕਮਾ ਵੀ ਲੈਂਦਾ ਗਿਆਨ ਨੂੰ। ਗੁਰਸਿੱਖਾਂ ਕੀ ਘਾਲ ਸੱਚਾ ਥਾਇ ਪਾਵੈ। ਐਸੇ ਗੁਰਸਿੱਖਾਂ ਦੀ ਘਾਲ ਨਿਰੰਕਾਰ ਆਪ ਥਾਂ ਪਾ ਦਿੰਦਾ, ਭਾਵ ਆਪ ਸਫਲੀ ਕਰ ਦਿੰਦਾ ਹੈ। ਸਤਿਗੁਰ ਜੇ ਤੂੰ ਤਰੁੱਠਾ, ਸਤਿਗੁਰ ਨੇ ਕਿਰਪਾ ਨਿਧਾਨ, ਤੇ ਦੂਜਾ ਨਾ ਵੇਖਾਲ। ਜੇ ਕਿਰਪਾਲੂ ਹੋ ਜਾਏ ਨਾ, 10 ਗੁਰੂ ਦੀ ਹਜ਼ੂਰੀ ਚ ਕਹਿੰਦਾ ਦੂਜਾ ਦੇਖਣ ਦੀ ਔਕਾਤ ਹੀ ਨਹੀਂ ਦਿੰਦਾ, ਕਮੀ ਨਹੀਂ ਛੱਡਦਾ। ਪਰ ਕਿਧਰੇ ਗੁਰੂ ਦੀ ਗੱਲ ਮੰਨੋ ਮੰਨਣ ਵਾਲੀ ਹੋਵੇ, ਮਨ ਤੋਂ ਮੰਨੇ ਬੰਦਾ। ਸਤਿਗੁਰੂ ਬੜਾ ਦਿਆਲੂ ਹੈ, ਬੜਾ ਕਿਰਪਾਲੂ ਹੈ। ਜੋ ਕਰਨਾ, ਜਿੰਨਾ ਕਰਨਾ ਉਹਨੇ ਸੋਚ ਸਮਝ ਕੇ ਕਰਨਾ ਹੈ, ਤੇਰਾ ਭਲਾ ਸੋਚ ਕੇ ਹੀ ਕਰਨਾ, ਮਾੜਾ ਨਹੀਂ ਸੋਚਣਾ। ਹੁਣ ਕਹਿ ਦਾਂਗੇ ਜੀ ਕਈ ਬੱਚੇ ਅਨਾਥ ਹੋ ਜਾਂਦੇ ਨੇ, ਯਾਨੀ ਕਿ ਉਹ ਬੱਚਿਆਂ 'ਚ ਔਕਾਤ ਹੈ ਆਪਣਾ ਆਪ ਸਾਂਭਣ ਦੀ, ਤਾਂ ਅਨਾਥ ਕਰਦਾ ਹੈ। ਬੱਚਿਆਂ 'ਚ ਔਕਾਤ ਬਖਸ਼ਿਸ਼ ਕਰ ਦਿੰਦਾ ਆਪਣਾ ਆਪ ਸਾਂਭਣ ਦੀ। ਜੇ ਕੋਈ ਜਨਾਨੀ ਵਿਧਵਾ ਹੋ ਜਾਂਦੀ ਹੈ, ਇਹਦਾ ਮਤਲਬ ਇਹ ਨਹੀਂ ਮਾੜਾ ਕੀਤਾ, ਉਹਦੇ ਵਿੱਚ ਔਕਾਤ ਹੈ ਆਪਣਾ ਟੱਬਰ ਪਾਲਣ ਦੀ, ਤਾਂ ਵਿਧਵਾ ਕਰਦਾ ਹੈ। ਹਰੇਕ ਦੇ ਵਿੱਚ ਕੋਈ ਨਾ ਕੋਈ ਕੁਆਲਿਟੀ, ਕੋਈ ਨਾ ਕੋਈ ਪਲੱਸ ਪੁਆਇੰਟ ਦਿੱਤਾ ਹੁੰਦਾ ਹੈ, ਐਵੇਂ ਨਹੀਂ ਮਾੜਾ ਕਰਦਾ।
ਜੇ ਕਿਧਰੇ ਜਨਾਨੀ ਵਿਧਵਾ ਨਾ ਹੋਵੇ ਤੇ ਪਤੀ ਸ਼ਰਾਬੀ ਹੋ ਜਾਏ ਤੇ ਉਹਦੇ ਨਾਲ ਤਾਂ ਮਰੇ ਹੀ ਚੰਗਾ ਹੈ। ਤੇ ਸਤਿਗੁਰੂ ਕਹਿੰਦੇ ਨੇ ਜੋ ਕਰਦਾ ਉਹ ਨਿਰੰਕਾਰ ਚੰਗਾ ਕਰਦਾ, ਮਾੜਾ ਨਹੀਂ ਕਦੇ ਕਰਦਾ। ਜੇ ਜੀ ਭੇਜਦਾ ਤਾਂ ਵੀ ਚੰਗਾ ਤੇ ਜੇ ਲੈ ਜਾਂਦਾ ਤਾਂ ਵੀ ਚੰਗਾ। ਇਹ ਐਸਾ ਹੈ, ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ ਹੈ। ਅਸੀਂ ਮੋਹ ਦੀਆਂ ਤੰਦਾਂ ਵਿੱਚ ਵਿਰਲਾਪ ਕਰਦੇ ਹਾਂ, ਨਹੀਂ ਤਾਂ ਸਤਿਗੁਰੂ ਕਹਿੰਦੇ ਨੇ ਨਿਰੰਕਾਰ ਨੂੰ ਸਭ ਕੁਝ ਚੰਗਾ ਲੱਗਦਾ ਹੈ। ਜਿਹੜਾ ਉਹਦੇ ਨਿਰੰਕਾਰ ਦੇ ਦੱਸੇ ਹੋਏ ਜਪ ਕਰਦਾ ਹੈ, ਗੁਰੂ ਦਾ ਗਿਆਨ ਹਿਰਦੇ 'ਚ ਵਸਾ ਕੇ ਜ਼ਿੰਦਗੀ 'ਚ ਅਮਲ ਕਰਦਾ ਹੈ, ਕਹਿੰਦੇ ਐਸੇ ਗੁਰਸਿੱਖਾਂ ਦੀ ਘਾਲ ਮੇਰਾ ਨਿਰੰਕਾਰ ਥਾਏ ਪਾ ਦਿੰਦਾ, ਭਾਵ ਸਫਲੀ ਕਰ ਦਿੰਦਾ ਹੈ। ਵਿਨ ਸਤਿਗੁਰ ਕੇ ਹੁਕਮੈ ਜੇ ਗੁਰਸਿੱਖਾਂ ਕਾ ਪਾਸੋਂ ਕੰਮ ਕਰਾਇਆ, ਲੋੜੇ ਤਿਸ ਗੁਰਸਿੱਖ ਫਿਰ ਮੂਲ ਨੇੜ ਨ ਆਵੈ। ਵਿਨ ਸਤਿਗੁਰ ਕੇ ਹੁਕਮੈ, ਪਰ ਜੇ ਕੋਈ ਮਨਮੁਖ ਬਿਰਤੀ ਦਾ ਮਨੁੱਖ ਬਿਨਾਂ ਸਤਿਗੁਰ ਦੇ ਹੁਕਮ ਦੇ ਅਨੁਸਾਰ ਜੇ ਕੋਈ ਗੁਰਸਿੱਖਾਂ ਤੋਂ ਕੰਮ ਕਰਵਾਉਂਦਾ ਹੈ ਤੇ ਗੁਰਸਿੱਖਾਂ ਤੋਂ ਕੰਮ ਲੋੜਨਾ ਕਰਦਾ ਹੈ, ਕੰਮ ਕਰਾਇਆ ਲੋੜੇ, ਲੋੜਦਾ ਹੈ ਕੰਮ, ਜਿਸ ਗੁਰਸਿੱਖ ਫਿਰ ਮੂਲ ਨੇੜ ਨਾ ਆਵੇ। ਐਸਾ ਗੁਰਸਿੱਖ ਫਿਰ ਐਸੇ ਮਨਮੁਖ ਦੇ ਕਦੇ ਨੇੜ ਨਹੀਂ ਆਉਂਦਾ। ਸਤਿਗੁਰੂ ਇਹੀ ਬਖਸ਼ਿਸ਼ ਕਰ ਰਹੇ ਨੇ। ਗੁਰਸਿੱਖ ਗੁਰ ਸਤਿਗੁਰ ਅੱਗੇ ਕੋ ਜਿਉ ਲਾਏ ਘਾਲੈ, ਤਿਸ ਅੱਗੇ ਗੁਰਸਿੱਖ ਕਾਰ ਕਮਾਵੈ। ਗੁਰ ਸਤਿਗੁਰ ਅੱਗੇ, ਕਹਿੰਦੇ ਆਪਣੇ ਗੁਰੂ ਦੇ ਅੱਗੇ, ਆਪਣੇ ਸਤਿਗੁਰੂ ਨਿਰੰਕਾਰ ਦੇ ਅੱਗੇ ਕੋ ਜੀਉ ਲਾਏ ਘਾਲੈ, ਆਪਣੇ ਜਿੰਦ ਦੇ ਨਾਲ ਜੇ ਕੋਈ ਘਾਲਣਾ ਕਰਦਾ ਹੈ ਤਿਸ ਅੱਗੇ ਗੁਰਸਿੱਖ ਕਾਰ ਕਮਾਵੈ। ਐਸੇ ਗੁਰਸਿੱਖ ਜਿਹੜਾ ਮਨੁੱਖ ਨਿਰੰਕਾਰ ਦੇ ਹੁਕਮ ਵਿੱਚ ਚੱਲਦਾ ਹੈ, ਫਿਰ ਐਸੇ ਬ੍ਰਹਮ ਗਿਆਨੀ, ਐਸੇ ਗੁਰਸਿੱਖ ਉਹਦੀ ਘਾਲ ਕਰਦੇ ਨੇ। ਨਾਨਕ ਮੰਗੈ ਧੂੜ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਕਹਿੰਦੇ ਜਿਹੜਾ ਆਪ ਜਪਦਾ ਨਾ ਤੇ ਹੋਰਨਾਂ ਨੂੰ ਜਪਾਉਂਦਾ, ਐਸੇ ਗੁਰਸਿੱਖ ਦੀ, ਐਸੇ ਮਨੁੱਖ ਦੀ ਸੇਵਾ ਦੇ ਵਿੱਚ ਬ੍ਰਹਮ ਗਿਆਨੀ ਵੀ ਪਹੁੰਚ ਜਾਂਦੇ ਨੇ। ਤੇ ਸਤਿਗੁਰੂ ਨੇ ਬਾਬਾ ਕਬੀਰ ਸਾਹਿਬ ਨੇ ਕੀ ਕਿਹਾ? ਕਬੀਰ ਸੁਪਨੇ ਹੂੰ ਬਰੜਾਏ ਕੈ ਜਿਹ ਮੁਖ ਨਿਕਸੈ ਰਾਮ, ਤਾਕੇ ਪਗ ਕੀ ਪਾਣ ਹੀ ਮੇਰੇ ਤਨ ਕੋ ਚਾਮ। ਮੇਰੇ ਚਮੜੀ ਉਧੇੜ ਕੇ ਪੈਰੀਂ ਪਵਾ ਦਾਂ, ਜਿਹੜਾ ਸੁਪਨੇ ਵਿੱਚ ਵੀ ਤੈਨੂੰ ਜਪਦਾ। ਤੇ ਇੱਥੇ ਉਹੀ ਕੰਡੀਸ਼ਨ ਦੱਸੀ ਹੈ, ਕਹਿੰਦੇ ਗੁਰ ਸਤਿਗੁਰ ਅੱਗੇ ਕੋ ਜੀਉ ਲਾਏ ਘਾਲੈ, ਤਿਸ ਅੱਗੇ ਗੁਰਸਿੱਖ ਕਾਰ ਕਮਾਵੈ। ਕਹਿੰਦੇ ਜੇ ਕੋਈ ਨਾਮ ਜਪਦਾ ਗੁਰੂ ਦਾ, ਤੇ ਕਹਿੰਦੇ ਐਸਾ ਗੁਰਸਿੱਖ ਉਸ ਮਨੁੱਖ ਦੀ ਘਾਲ ਵੀ ਕਰਦਾ, ਸੇਵਾ ਵੀ ਕਰਦਾ ਹੈ। ਜੇ ਠੱਗੀ ਆਵੇ ਠੱਗੀ ਉੱਠ ਜਾਏ, ਤਿਸ ਨੇੜੇ ਗੁਰਸਿੱਖ ਮੂਲ ਨ ਆਵੇ। ਜੇ ਕੋਈ ਮਨੁੱਖ ਬੇਈਮਾਨੀ ਕਰਦਾ ਗੁਰਸਿੱਖ ਦੇ ਨਾਲ, ਉਹ ਬੇਈਮਾਨੀਆਂ 'ਚ ਹੀ ਜੰਮਦਾ, ਬੇਈਮਾਨੀਆਂ 'ਚ ਮਰਦਾ। ਵਿਸ਼ਟਾ ਕੇ ਕੀੜੇ ਵਿਸ਼ਟਾ ਮਾਹਿ ਸਮਾਏ।
ਕਹਿੰਦੇ ਠੱਗੀ ਦੇ ਵਿੱਚ ਬੇਈਮਾਨੀ 'ਚ ਆਂਦਾ ਇਸ ਸੰਸਾਰ 'ਚ, ਬੇਈਮਾਨੀ ਕਰਦਾ ਹੀ ਇਸ ਸੰਸਾਰ 'ਚੋਂ ਕੂਚ ਕਰ ਜਾਂਦਾ। ਤਿਸ ਨੇੜੇ, ਫਿਰ ਐਸੇ ਮਨੁੱਖ ਦੇ ਨੇੜੇ ਗੁਰਸਿੱਖ ਮੂਲ ਨਾ ਆਵੇ। ਇੱਕ ਰਤਾ ਮੂਲ ਭਰ ਵੀ ਗੁਰਸਿੱਖ ਨੇੜੇ ਨਹੀਂ ਆਉਂਦਾ, ਕਿਉਂਕਿ ਉਹਨੂੰ ਸੰਸਾਰ ਦੀ ਪਰਖ ਕਰਨੀ ਆ ਜਾਂਦੀ ਹੈ, ਦੁਨੀਆ ਦੀ ਪਰਖ ਕਰਨੀ ਆ ਜਾਂਦੀ ਹੈ ਐਸੇ ਮਨੁੱਖ ਨੂੰ, ਐਸੇ ਗੁਰਸਿੱਖ ਨੂੰ। ਬ੍ਰਹਮ ਵਿਚਾਰ ਨਾਨਕ ਆਖ ਸੁਣਾਵੇ। ਐਸਾ ਬ੍ਰਹਮ ਵਿਚਾਰ, ਐਸੇ ਅਕਾਲ ਪੁਰਖ ਦੀ ਬ੍ਰਹਮ ਵਿਚਾਰ ਦੱਸ ਰਹੇ ਨੇ ਅਕਾਲ ਧੰਨ ਗੁਰੂ ਰਾਮਦਾਸ ਜੀ, ਫਿਰ ਵੀ ਕਹਿੰਦੇ ਨੇ ਨਾਨਕ ਆਖ ਵੀ ਸੁਣਾਵੇ, ਨਾਨਕ ਆਖ ਕੇ ਸੁਣਾ ਰਿਹਾ ਹੈ। ਦੇਖੋ, ਅਸੀਂ ਇੱਕ ਉਪਦੇਸ਼ ਦੇ ਦਈਏ ਤਾਂ ਕਹਿ ਦਿੰਦੇ ਮੈਂ ਦਿੰਦਾ, ਤੇ ਸਤਿਗੁਰੂ ਨੇ ਤਾਂ ਪੂਰੀ ਬਾਣੀ 'ਚ 550 ਸਾਲ ਦੇ ਬਜ਼ੁਰਗ ਦਾ ਗਿਆਨ ਦੇ ਦਿੱਤਾ ਸਾਨੂੰ। ਅੱਜ ਦਾਸ ਕੌਨਫੀਡੈਂਸ ਦੇ ਨਾਲ ਗੁਰੂ ਦੀ ਹਜ਼ੂਰੀ 'ਚ ਕਹਿੰਦਾ ਹੈ, ਜੇ ਕਿਧਰੇ ਸਾਨੂੰ ਗੁਰਬਾਣੀ ਵਿਚਾਰਨੀ ਸਮਝ ਨਹੀਂ ਆ ਜਾਏ, ਨਿਰੋਲ ਵਿਚਾਰ ਨਿਰੋਲ ਸੇਵਾ ਕਰਨੀ ਆ ਜਾਏ ਬਿਨਾਂ ਮਨਸ਼ਾ ਦੇ, ਤੇ ਸਤਿਗੁਰੂ ਦਿੰਦਾ ਹੈ। ਕਿੰਨੇ ਗੁਣਾ ਲਫ਼ਜ਼ ਨੇ ਇਹ ਬਿਆਨ ਨਹੀਂ ਹੋ ਸਕਦੇ ਕਿੰਨਾ ਦਿੰਦਾ ਹੈ, ਬਿਆਨਾਂ ਹੀ ਤੋਂ ਪਰੇ ਹੈ ਵੀ ਸਤਿਗੁਰੂ ਦਿੰਦਾ ਕਿੰਨਾ ਹੈ। ਦਿੰਦਾ ਹੈ, ਮਨ ਭਾਉਂਦਾ ਫਲ ਦਿੰਦਾ, ਪਰ ਕਿਧਰੇ ਮੰਗਣਾ ਆ ਜਾਏ। ਜੇ ਸਾਨੂੰ ਮਿਲਿਆ ਨਹੀਂ, ਇਹਦਾ ਮਤਲਬ ਸਾਨੂੰ ਮੰਗਣਾ ਨਹੀਂ ਆਇਆ। ਇਹੀ ਸਤਿਗੁਰੂ ਕਹਿੰਦੇ ਨੇ ਬ੍ਰਹਮ ਵਿਚਾਰ ਨਾਨਕ ਆਖ ਸੁਣਾਵੇ। ਕਹਿੰਦੇ ਲਫ਼ਜ਼ ਤਾਂ ਨਹੀਂ ਪਰ ਵਿਚਾਰ ਹੈ ਬ੍ਰਹਮ ਦੀ, ਅਕਾਲ ਪੁਰਖ ਦੀ, ਦਾਸ ਨਾਨਕ ਸੁਣਾ ਰਿਹਾ ਹੈ। ਜੇ ਵਿਨ ਮੰਨੇ, ਜੇ ਵਿਨ ਸਤਿਗੁਰ ਕੇ ਮਨ ਮੰਨੇ ਕੰਮ ਕਰਾਏ, ਸੋ ਜੰਤ ਮਹਾ ਦੁਖ ਪਾਵੈ। ਇਹੀ ਵਿਚਾਰ ਹੈ, ਜੇ ਬਿਨਾਂ ਸਤਿਗੁਰੂ ਦੇ ਮਨ ਮੰਨੇ ਕੰਮ ਕਰਾਏਗਾ, ਬਿਨਾਂ ਸਤਿਗੁਰੂ ਦੇ ਹੁਕਮ 'ਚ ਚੱਲੇਗਾ, ਸੋ ਜੰਤ ਮਹਾ ਦੁੱਖ ਪਾਵੇ। ਫਿਰ ਕਹਿੰਦੇ ਉਹ ਜੀਵ ਇਸ ਸੰਸਾਰ ਵਿੱਚ ਵੀ, ਇਸ ਸੰਸਾਰ ਤੋਂ ਬਾਅਦ ਵਿੱਚ ਵੀ ਦੁੱਖ ਹੀ ਪਾਏਗਾ। ਜਮ ਜਮ ਮਰੈ ਮਰੈ ਫਿਰ ਜੰਮੈ, ਬਹੁਤ ਸਜਾਏ ਪਿਆ ਦਿਸ ਲੰਮੈ। ਫਿਰ ਜੰਮਣ ਮਰਨ ਦੇ ਗੇੜ ਵਿੱਚ ਪੈ ਜਾਏਗਾ। ਜੇ ਕਦੇ ਵੀ ਸਤਿਗੁਰੂ ਦੇ ਉਪਦੇਸ਼ ਦੇ ਉਲਟ ਚੱਲੇਗਾ, ਦੁੱਖ ਪਾਏਗਾ, ਦੁੱਖ ਖੱਟੇਗਾ, ਦੁੱਖ ਵਿੱਚ ਹੀ ਮਰ ਜਾਏਗਾ। ਸੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਕਰਦਾ ਖਿਮਾ ਦੇ ਜਾਚਕ। ਜੇ ਕੋਈ ਗੱਲ ਚੰਗੀ ਲੱਗੀ ਹੋਵੇ, ਧੰਨ ਗੁਰੂ ਰਾਮਦਾਸ ਜੀ ਗੁਰੂ ਨਾਨਕ ਸਾਹਿਬ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਜ਼ਿੰਦਗੀ 'ਚ ਕਮਾਉਣਾ, ਵੱਧ ਘੱਟ ਬੋਲਿਆ ਦਾਸ ਦਾ ਨਾਂ ਚਿਤਾਰ ਦਿਓ। ਫਿਰ ਸਤ ਸੰਗਤ ਦਿਓ ਸੀਸ, ਕਰੋ ਅਰਦਾਸ ਅੱਗੇ ਤੋਂ ਕਥਾ ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਗੱਜ ਵੱਜ ਕੇ fateh ਦਾ ਜਵਾਬ fateh ਚ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।